ਦਾ ਪਟਕਾ, ਜੇਤੂ ਮੱਲ ਨੂੰ 20,000 ਔਰ ਜਿਹੜਾ ਸੈਕੰਡ ਰਵੇਗਾ ਉਹਨੂੰ 15,000 ਰੁਪਈਆ। ਕੁਸ਼ਤੀ ਵੱਡੀ ਸ਼ੁਰੂ ਹੋ ਗਈ ਹੈ। ਇੱਧਰ ਜੱਗਾ ਕਹਿੰਦੇ ਪੱਟ ਦੇ ਉੱਪਰ ਥਾਪੀਆਂ ਮਾਰਦਾ ਹੈ, ਲਾਲੀ ਵੀ ਆਪਣੇ ਸਰੀਰ ਨੂੰ ਥੋੜਾ ਥੋੜਾ ਵਾਰਨ ਅਪ ਕਰਦਾ ਹੈ। ਇਹ ਪਟਕਾ ਹੈ, ਇਹ ਸੁੱਖ ਹੈ। ਮਹਾਪੁਰਸ਼ ਸੰਤ ਬਾਬਾ ਦੇਸ ਰਾਜ ਜੀਆਂ ਦੀ ਰਹਿਨੁਮਾਈ ਹੈ, ਸੰਗਤਾਂ ਦਾ ਸਹਿਯੋਗ ਹੈ। ਆਹ ਕਹਿੰਦੇ ਕਿ ਗੋਬਿੰਦਪੁਰਾ ਮਹੱਲਾ ਹੈ, ਮਹਾਪੁਰਸ਼ਾਂ ਦੀ ਸਾਲਾਨਾ ਵਰਸੀ ਹੈ, ਵੱਡਾ ਇਕੱਠ ਹੈ। ਇੱਕ ਵਾਰੀ ਕੁਸ਼ਤੀ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਦਿਲੋਂ ਤਾੜੀ ਮਾਰ ਦਿਓ ਨਾ ਭਲਵਾਨਾਂ ਦੇ ਲਈ, ਜ਼ੋਰਦਾਰ ਤਾੜੀ, ਕਿਉਂਕਿ ਜਦੋਂ ਤਾੜੀ ਵੱਜਦੀ ਹੈ ਇਹ ਖੁਸ਼ੀ ਦਾ ਇਜ਼ਹਾਰ ਹੁੰਦਾ ਹੈ। ਮੈਂ ਬੇਨਤੀ ਕਰਾਂਗਾ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਤੁਹਾਡੇ ਹਰ ਘਰ ਦੇ ਵਿੱਚ ਖੁਸ਼ੀ ਆਵੇ, ਖੁਸ਼ੀਆਂ ਦੇ ਖੇੜੇ ਆਉਣ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦੱਸ ਕੇ ਗਏ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅਖੰਡ ਪਾਠ ਸਾਹਿਬ ਜਿਹੜੇ ਹੈ ਉਹ 106 ਜਿਹੜੇ ਹੈ ਉਹਨਾਂ ਦਾ ਪ੍ਰਵਾਹ ਚੱਲ ਰਿਹਾ ਹੈ। ਬੋਲੇ ਸੋ ਨਿਹਾਲ। ਬਹੁਤ ਵੱਡੀ ਕੁਸ਼ਤੀ 106 ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠਾਂ ਦਾ ਔਰ ਪ੍ਰਵਾਹ ਚੱਲ ਰਿਹਾ ਹੈ। ਬਹੁਤ ਵੱਡਾ ਸਤਿਕਾਰ ਹੈ। ਸਾਹਮਣੇ ਇਸ ਤੋਂ ਬਾਅਦ ਜਿਹੜੀ ਕੁਸ਼ਤੀ ਇੱਕ ਇੱਕ ਲਾਲੀ ਲਾਉਣੀ, ਰੁਕ ਜਾਓ ਜ਼ਰਾ, ਇਹਦੇ ਨਾਲ ਇੱਕੋ ਇੱਕ ਲਾਉਣੀ ਆ, ਫੈਸ ਬੋਲਣ ਦੇ ਸਾਰਾ, ਬਾਅਦ ਚ ਇੱਕ ਇੱਕ ਕਰਾਣੀ, ਪਤਾ ਨਹੀਂ ਲੱਗਦਾ। ਪ੍ਰਬੰਧਕ ਕਹਿੰਦੇ ਚਾਰ ਬੰਦਿਆਂ 'ਚ ਪਤਾ ਨਹੀਂ ਲੱਗਦਾ ਕਿ ਕਿਹੜਾ ਮੱਲ ਘੁਲ ਗਿਆ। ਸਾਹਮਣੇ ਜੱਗਾ ਇੱਧਰ ਰਾਣਾ ਭਲਵਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕਿਉਂਕਿ ਸਮੁੱਚੀ ਆਰਗੇਨਾਈਜ਼ ਕਮੇਟੀ ਦੇ ਵੱਲੋਂ ਮੈਨੂੰ ਵੀ ਫੋਨ ਆਇਆ ਸੀਗਾ ਕਿ ਜਿਹੜੀਆਂ ਚਾਰ ਕੁਸ਼ਤੀਆਂ ਉਹ ਬੱਝੀਆਂ ਗਈਆਂ, 24 ਤਰੀਕ ਹੈ ਔਰ ਛਿੰਝ ਮੇਲਾ ਸੰਧਵਾਂ ਦਾ, ਉਹੀ ਚਾਰ ਕੁਸ਼ਤੀਆਂ ਜਿਹੜੀਆਂ ਕਰਾਈਆਂ ਜਾਣਗੀਆਂ। ਬਹੁਤ ਹੀ ਵਧੀਆ। ਉਧਰਲੇ ਪਾਸੇ ਜੱਗਾ ਤੇ ਨਾਲ ਲਾਲੀ, ਕੁਝ ਕਰਨਾ ਪੈਣਾ ਕਿਉਂਕਿ ਉਧਰ ਤੀਰਥ ਫਗਵਾੜਾ, ਫਗਵਾੜਾ ਵੀ ਦੇਖਦਾ ਹੈ। ਇਸੇ ਅਖਾੜੇ ਦਾ ਮੱਲ ਹੈ ਸੰਤ ਬਾਬਾ ਗੋਬਿੰਦ ਦਾਸ ਅਖਾੜਾ ਨੰਗਲ ਦੇ ਵਿੱਚ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ੋਰ ਕਰੇਗਾ, ਇਸ ਅਖਾੜੇ ਦਾ ਨਾਮ ਚਮਕਾਵੇਗਾ। ਸਾਹਮਣੇ ਜੱਗਾ ਤੇ ਆ ਕਹਿੰਦੇ ਕਿ ਲਾਲੀ ਦੇ ਦਰਮਿਆਨ ਖੜਕਾ ਦੜਕਾ ਬਹੁਤ ਵਧੀਆ ਹੈ। ਇੱਕ ਪਾਸੇ ਜੱਗਾ ਆਲਮਗੀਰ ਸਿਕੰਦਰ ਭਲਵਾਨ ਦੇ ਅਖਾੜੇ ਦਾ ਮੱਲ ਹੈ, ਵੱਡਾ ਮੱਲ ਹੈ। ਦੂਸਰੇ ਪਾਸੇ ਲਾਲੀ, ਲਾਲੀ ਬਹੁਤ ਹੀ ਵਧੀਆ ਹੈ ਮੱਲ। ਅਖਾੜਾ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੇ ਨਾਂ ਦੇ ਉੱਪਰ ਜਿਹੜਾ ਅਖਾੜਾ ਹੋਂਦ ਦੇ ਵਿੱਚ ਆਇਆ, ਇਸ ਅਖਾੜੇ ਦਾ ਮੱਲ ਹੈ। ਬਹੁਤ ਹੀ ਵਧੀਆ ਕੁਸ਼ਤੀ ਅਖਾੜੇ ਦੇ ਵਿੱਚ ਚੱਲਦੀ ਹੋਈ, ਬਹੁਤ ਸੋਹਣਾ ਹੈ। ਕੌਣ ਜਿੱਤਦਾ ਕੌਣ ਹਾਰਦਾ ਹੈ, ਇਹ ਸਮੇਂ ਦੀਆਂ ਬਾਤਾਂ ਹੈ ਕਿ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ, ਕੁਸ਼ਤੀ ਵਿੱਚ ਪੂਰਾ ਕਰੰਟ ਹੋਣਾ ਚਾਹੀਦਾ ਹੈ। ਘਰਾਂ ਦੀ ਲੜਾਈ ਤਾਂ ਆਮ ਮੈਲੀ ਵਾਲਿਆ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜਦੇ, ਆਹ ਮੀਣਿਆਂ ਦੀਆਂ ਤਾਂ ਸਦਾ ਟੱਕਰਾਂ ਹੀ ਹੁੰਦੀਆਂ, ਸਿੰਘ ਮੱਲੋ ਮੱਲੀ ਖੁੰਡੀਆਂ ਦੇ ਅੜਦੇ। ਆ ਵੀ ਕੁਸ਼ਤੀ ਸਿਰਾ ਸਿਰਾ, ਥੋੜਾ ਬਚ ਕੇ, ਕਿਉਂਕਿ ਕੁਸ਼ਤੀ ਦਾ ਸਵਾਦ ਵੱਖਰਾ ਹੈ, ਕੁਸ਼ਤੀ ਦਾ ਸਵਾਦ ਵੱਖਰਾ ਹੈ। ਬਹੁਤ ਵਧੀਆ ਹੈ ਕੁਸ਼ਤੀ ਅਖਾੜੇ ਦੇ ਵਿੱਚ ਹੈ। 12 ਫਰਵਰੀ ਬਹੁਤ ਹੀ ਸੋਹਣਾ ਇਧਰਲੇ ਪਾਸੇ ਜੀਤਾ ਕੁਲਵੰਤ ਭਲਵਾਨ ਦਾ ਸੁਪੁੱਤਰ ਜਿਹੜਾ ਹੈ ਕੁਸ਼ਤੀ ਆਪਣੇ ਨਾਮ ਕਰ ਗਿਆ ਹੈ। ਜਦੋਂ ਆਹ ਕੁਸ਼ਤੀ ਦਾ ਫੈਸਲਾ ਹੋ ਜਾਊਗਾ ਉਸ ਵੇਲੇ ਮੱਲ ਅਖਾੜੇ ਦੇ ਵਿੱਚ ਸਿੰਮੇ, ਉਸ ਵੇਲੇ ਆਈ ਸਿੰਮਾ ਜੰਡੂ ਸਿੰਘਾ ਤੇ ਰਵੀ ਮਾਲੋ ਮਜਰਾ। ਇੱਕ ਦਾ ਫੈਸਲਾ ਹੋ ਗਿਆ, ਸਿੰਮਾ ਜੰਡੂ ਸਿੰਘਾ ਹੋ ਗਈ ਕੁਸ਼ਤੀ। ਸਿੰਮੇ ਬਾਂਹ ਖੜੀ ਕਰੇ, ਸਿੰਮਾ ਜੰਡੂ ਸਿੰਘਾ ਤੇ ਰਵੀ ਮਾਲੋ ਮਜਰਾ ਕਰੋ ਕੁਸ਼ਤੀ ਜੀ। ਇਸ ਤੋਂ ਅਗਲੀ ਜਿਹੜੀ ਕੁਸ਼ਤੀ, ਜਦੋਂ ਆਹ ਕੁਸ਼ਤੀ ਦਾ ਫੈਸਲਾ ਹੋ ਜਾਊਗਾ, ਸ਼ੰਮੀ ਸ਼ਿਵਬਾੜੀ ਤੇ ਕਰਨ ਪਟਿਆਲਾ, ਇਹ ਤਿਆਰੀ ਦੇ ਵਿੱਚ ਰਿਓ, ਕਿਉਂਕਿ ਪ੍ਰਬੰਧਕਾਂ ਦੇ ਵੱਲੋਂ ਹੁਕਮ ਹੈ ਕਿ ਕੁਸ਼ਤੀਆਂ ਜਿਹੜੀਆਂ ਦੋ ਦੋ ਹੀ ਕਰਾਈਆਂ ਜਾਣਗੀਆਂ। ਜੇ ਹਨੇਰਾ ਹੋਊਗਾ ਤਾਂ ਲਾਈਟਾਂ ਲਾ ਲਵਾਂਗੇ, ਵੈਸੇ ਹਨੇਰਾ ਹੋਣਾ ਨਹੀਂ। ਇਹ ਪ੍ਰਬੰਧਕਾਂ ਦੇ ਵੱਲੋਂ ਬੇਨਤੀ ਹੈ ਕਿ ਦੋ ਦੋ ਕੁਸ਼ਤੀਆਂ ਕਰਾਈਆਂ ਜਾਣਗੀਆਂ। ਅਖਾੜੇ ਦੇ ਵਿੱਚ ਸ਼ੰਮੀ ਭਲਵਾਨ ਜੀ ਆ ਜਾਓ, ਇਹ ਕਰਾਈ ਦਿੰਦੇ ਨੇ, ਜ਼ਿਆਦਾ ਹਨੇਰਾ ਹੋ ਜਾਣਾ। ਇੱਕ ਸਾਡੇ ਕੋਲ ਜਿਹੜੇ ਅੰਪਾਇਰ ਉਹ ਵਿਹਲੇ ਹੈ, ਤਿੰਨ ਤਿੰਨ ਕਰਾ ਦਿੰਦੇ ਆ। ਮੈਂ ਫੋਕਸ ਰਹਾਂਗਾ ਆਹ ਕੁਸ਼ਤੀ ਦੇ ਉੱਪਰ ਜਿਹੜੀ ਸਾਹਮਣੇ ਚੱਲਦੀ ਹੈ। ਕਰਨ ਪਟਿਆਲਾ, ਕਰਨ ਭਲਵਾਨ ਜੀ ਪਟਿਆਲਾ, ਸ਼ੰਮੀ ਭਲਵਾਨ ਜੀ ਅਖਾੜੇ 'ਚ ਹੈ। ਕਰਮਾ ਪਟਿਆਲਾ ਮਲਦੀ ਆ ਜਾਓ ਅਖਾੜੇ 'ਚ। ਬਹੁਤ ਹੀ ਵਧੀਆ ਕੁਸ਼ਤੀ। ਮੈਂ ਸਮੁੱਚੀ ਆਰਗੇਨਾਈਜ਼ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿੱਥੇ ਪ੍ਰਬੰਧਕੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਹੈ ਸਰਦਾਰ ਗਿਆਨ ਸਿੰਘ ਜੀ ਖੇੜਾ, ਡਾਕਟਰ ਹਰਬੰਸ ਸਿੰਘ ਹੋਰਾਂ ਦਾ, ਸਰਦਾਰ ਬਾਬਾ ਸਿੰਘ ਹੋਰਾਂ ਦਾ, ਸਰਦਾਰ ਮਹਿੰਦਰ ਸਿੰਘ ਹੋਰਾਂ ਦਾ, ਸਰਦਾਰ ਮਨਦੀਪ ਸਿੰਘ ਜੀ ਬਸਰਾ ਸਾਹਿਬ, ਸਰਦਾਰ ਗੁਰਦੀਪ ਸਿੰਘ ਜੀ ਖੇੜਾ, ਸਰਦਾਰ ਰਣਜੀਤ ਸਿੰਘ ਜੀ ਜੀਤੀ ਖੇੜਾ ਔਰ ਦਵਿੰਦਰ ਸਿੰਘ ਜੀ ਨੰਗਲ, ਮਨਦੀਪ ਸਿੰਘ ਜੀ ਖੇੜਾ। ਅੱਜ ਦੇ ਛਿੰਝ ਮੇਲੇ ਦੇ ਵਿੱਚ ਇਹਨਾਂ ਮੈਂਬਰ ਸਾਹਿਬਾਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਦਿਲ ਤੋਂ ਧੰਨਵਾਦ ਹੈ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਜਿੰਨੇ ਵੀ ਚਿਹਰੇ ਅੱਜ ਦੇ ਇਸ ਛਿੰਝ ਮੇਲੇ 'ਚ ਪਹੁੰਚੇ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਰੁਕ ਜਾ, ਰੁਕ ਜਾ, ਉਹੀ ਲੱਗਾ ਆਕਾਸ਼ ਸ਼ਾਹ।
ਕਰਨ ਪਟਿਆਲਾ ਇੱਕ ਵਾਰੀ ਬਾਂਹ ਖੜ੍ਹੀ ਕਰਨਾ ਚਾਹੁੰਦਾ। ਮੈਂ ਅਗਲੇ ਮੱਲਾਂ ਨੂੰ ਬੇਨਤੀ ਹੈ ਕਿ ਤਿਆਰੀ 'ਚ ਰਹੋ, ਜਦੋਂ ਇੱਕ ਦਾ ਫੈਸਲਾ ਹੋ ਜਾਣਾ ਨਾਲੇ ਕੁਸ਼ਤੀ ਹੋਣੀ ਹੈ। ਰਫੀ ਸੰਤ ਬਾਬਾ ਗੋਬਿੰਦ ਦਾਸ ਮੱਲ ਅਖਾੜਾ ਨੰਗਲ ਤੇ ਨਾਲ ਲਾਡੀ ਬਾੜੋਵਾਲ, ਇਹ ਅਗਲੀ ਕੁਸ਼ਤੀ ਹੋਣੀ। ਹਾਂਜੀ, ਤੀਰਥ ਭਲਵਾਨ ਜੀ ਆਓ, ਇੱਧਰ ਲਾਲੀ ਜਿੱਤ ਪ੍ਰਾਪਤ ਕਰ ਗਿਆ, ਬਹੁਤ ਸੋਹਣਾ ਹੈ। ਔਰ ਬਾਬਾ ਜੀ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਡੇ ਅਖਾੜੇ ਦਾ ਮੱਲ ਇਹ ਪਹਿਲੀ ਜਿੱਤ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਤੀਰਥ ਭਲਵਾਨ ਜੀ ਆਓ, ਤੁਹਾਡਾ ਮਾਨ ਸਨਮਾਨ ਜਿਹੜਾ ਹੈ ਉਹ ਸਟੇਜ ਤੇ ਕੀਤਾ ਜਾਵੇਗਾ। ਔਰ ਸੰਤ ਬਾਬਾ ਕਰਨ ਬਾਂਹ ਖੜ੍ਹੀ ਕਰਨਾ ਚਾਹੁੰਦਾ ਹੈ।
ਜਿਨ੍ਹਾਂ ਨੇ 5-5 ਹਜ਼ਾਰ ਜਾਂ 10,000 ਦਿੱਤਾ, ਉਹਨਾਂ ਵੀ ਨਾਲ ਹੀ ਸਨਮਾਨ ਕਰ ਦੇਣਾ।
ਕਰਮਾ ਪਟਿਆਲਾ, ਦੂਸਰੇ ਪਾਸੇ ਸ਼ੰਮੀ ਭਲਵਾਨ ਜੀ ਫਗਵਾੜਾ, ਕਰੋ ਜੀ ਕੁਸ਼ਤੀ ਸ਼ੁਰੂ। ਬਹੁਤ ਹੀ ਵਧੀਆ, ਲਾਡੀ ਆ ਜਾ ਅਖਾੜੇ। ਰਫੀ ਸੰਤ ਬਾਬਾ ਗੋਬਿੰਦ ਦਾਸ ਅਖਾੜਾ ਨੰਗਲ, ਰਫੀ ਸਿਮੇ ਜਾ। ਰਫੀ ਸੰਤ ਬਾਬਾ ਗੋਬਿੰਦ ਦਾਸ ਅਖਾੜਾ ਨੰਗਲ, ਰਫੀ ਇੱਕ ਵਾਰੀ ਬਾਂਹ ਖੜ੍ਹੀ ਕਰ ਰਫੀ। ਦੂਸਰੇ ਪਾਸੇ ਲਾਡੀ ਬਾੜੋਵਾਲ, ਕਰੋ ਕੁਸ਼ਤੀ। ਬਾਬਾ ਫਰੀਦ ਭੋਜੇਵਾਲ ਤੇ ਮੰਗੀ, ਇਹ ਜਿਹੜੇ ਅਗਲੇ ਮੱਲ ਉਧਰ ਸ਼ੰਮੀ, ਕਿਆ ਬਾਤ ਹੈ, ਇਹ ਫਗਵਾੜੇ ਦੀ ਆਨ ਔਰ ਸ਼ਾਨ ਹੈ ਸ਼ੰਮੀ ਪਹਿਲਵਾਨ ਜੀ। ਔਰ ਜਿੰਨਾ ਚਿਰ ਅੱਜ ਵੀ ਜਿਹੜਾ ਹੈ, ਇਹ ਨੌਜਵਾਨ ਜਦੋਂ ਵੀ ਘੁਲਦਾ ਹੈ, ਕਹਿੰਦੇ ਕਿ ਝੰਡੀ ਸਿਖਰ ਤੇ ਹੈ। ਔਰ ਜਦੋਂ ਫਗਵਾੜੇ ਦਾ ਜ਼ਿਕਰ ਹੁੰਦਾ ਇੱਧਰ ਲਾਡੀ, ਇਹਨੂੰ ਕੁਸ਼ਤੀ ਦੇ ਵਿੱਚ ਨਾਗ ਕਹਿੰਦੇ ਐ। ਬਹੁਤ ਸੋਹਣਾ ਤੇਜ਼ ਤਰਾਰ ਘੁਲਦਾ ਹੈ। ਇੱਕ ਪਾਸੇ ਲਾਡੀ ਹੈ, ਦੂਸਰੇ ਪਾਸੇ ਕਹਿੰਦੇ ਕਿ ਇਸੇ ਅਖਾੜੇ ਦਾ ਮੱਲ ਹੈ। ਬਹੁਤ ਵਧੀਆ ਆਉਣ ਵਾਲੇ ਸਮੇਂ ਦਾ ਸੰਤ ਬਾਬਾ ਗੋਬਿੰਦ ਦਾਸ ਅਖਾੜੇ ਦਾ ਮੱਲ, ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ ਚੱਲਦੀ ਹੋਈ। ਉਧਰ ਸ਼ੰਮੀ ਤੇ ਕਰਮਾ ਦੇ ਦਰਮਿਆਨ ਜਿਹੜੀ ਕੁਸ਼ਤੀ ਹੈ ਜੀ।
ਪੰਜ ਛੇ ਜਣੇ ਜਿਹੜੇ ਹੋਣੇ ਨਾ, ਜਿਨ੍ਹਾਂ ਨੇ ਜ਼ਿਆਦਾ ਮਾਇਆ ਦਿੱਤੀ ਆ, ਉਹਨਾਂ ਦੇ ਨਾਮ ਬੋਲਣੇ ਆ।
ਹੁਣ ਮੈਂ ਬੇਨਤੀ ਕਰਾਂਗਾ ਮਾਨ ਸਨਮਾਨ ਕੁਸ਼ਤੀ ਦੇ ਨਾਲ ਨਾਲ ਸਰਦਾਰ ਗੁਰਮੇਲ ਸਿੰਘ ਜੀ ਚੱਬੇਵਾਲ, ਸਰਦਾਰ ਗੁਰਮੇਲ ਸਿੰਘ ਜੀ ਚੱਬੇਵਾਲ ਆਪਣਾ ਮਾਨ ਸਨਮਾਨ ਲੈ ਲੈਣ। ਉਧਰ ਲਾਡੀ।